ਸਮੇ ਅਸੀਂ ਤਖਤ ਸਾਹਿਬ ਦੇ ਨਾਲ ਬਿਲਕੁਲ ਮਾਈ ਭਾਗੋ ਦੇ ਜਿਹੜਾ ਗੁਰਦੁਆਰਾ ਬਣਿਆ ਹੋਇਆ ਉਸ ਦੇ ਅੰਦਰ ਆ ਜਿੱਥੇ ਇੱਕ ਇੱਕ ਹੱਥ ਲਿਖਤ ਜਿਹੜਾ ਗ੍ਰੰਥ ਪਏ ਨੇ ਕਹਿੰਦੇ ਨੇ ਕਿ ਪੰਜ ਪਿਆਰਾਂ ਚੋਂ ਦੋ ਪਿਆਰੇ ਭਾਈ ਧਰਮ ਸਿੰਘ ਭਾਈ ਦੇਆ ਸਿੰਘ ਹੋਣਾ ਵੱਲੋਂ ਆਪਣੇ ਹੱਥ ਨਾਲ ਜਿਹੜਾ ਉਸ ਨੂੰ ਲਿਖਿਆ ਗਿਆ ਸੀ ਉਹ ਦਰਸ਼ਨ ਕਰਦੇ ਆ ਦੇਖਦੇ ਆ ਉਸ ਗ੍ਰੰਥ ਸਾਹਿਬ ਦੇ ਵੀ ਕਿ ਅੰਦਰ ਜਿਹੜੇ ਰੱਖੇ ਗਏ ਨੇ ਸੰਕਤਾ ਕੜੀਆਂ ਨੇ ਤੇ ਹੁਣੇ ਉਹਦਾ ਜਿਹੜਾ ਪ੍ਰਕਾਸ਼ ਕੀਤਾ ਜਾਵੇਗਾ ਇੱਕ ਦੁਰਲਭ ਤਸਵੀਰ ਜਿਹੜੀ ਆ ਤੁਹਾਡੇ ਨਾਲ ਉਹ ਸਾਂਝੀ ਕਰਾਂ ਵਾਹਿਗੁਰੂ ਜੇ ਕੀ ਫਤਿਹ ਕਾਚ ਸੰਗ ਜੇ ਆਪ ਜੀ ਵੱਡੀਆਂ ਭਾਗਾ ਮਾੜੇ ਜੇ ਹੁਣ ਆਪ ਜੀ ਤੱਕ ਸ੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕੀਤੇ ਹਾਂ ਹੁਣ ਆਪ ਜੀ ਪਹੁੰਚੇ ਹੋ ਪੰਜ ਪਿਆਰਿਆਂ ਜੀ ਦੇ ਸਾਹਮਣੇ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਨਾਲ ਆਏ ਪੰਜ ਪਿਆਰੋ ਚੋ ਪਹਿਲੇ ਦੋ ਪਿਆਰੇ ਪਿਆਰੇ ਦਇਆ ਸਿੰਘ ਜੀ ਪਿਆਰੇ ਧਰਮ ਸਿੰਘ ਜੀ ਦੇ ਸਾਹਮਣੇ ਅੰਗਿਠੇ ਸਾਹ ਬਣੇ ਹਾ ਤਿੰਨ ਪਿਆਰੇ ਚਮਤੌੜ ਦੀ ਗੱਡੀ ਵਿਖੇ ਸੈਦ ਹੋਈ ਪਿਆਰੇ ਦਇਆ ਸਿੰਘ ਜੀ ਦਾ ਜਨਮ ਇਸ਼ਨ ਲਾਹੌਰ ਪਾਕਿਸਤਾਨ ਵਿਖੇ ਹੋਇਆ ਪਿਆਰੇ ਧਰਮ ਸਿੰਘ ਜੀ ਦਾ ਜਨਮ ਇਸ਼ਨ ਹਸਤਨਾਪੁਰ ਸਾਹਿਬਪੁਰ ਮੇਰਟ ਲਾਗੇ ਹੋਇਆ ਦੱਲੇ ਲਾਗੇ ਗੁਰੂ ਬਾషా ਜੀ ਸੰਨ 1708 ਵਿੱਚ ਹਜੂਰ ਸਾਹਿਬ ਆਖੇ ਆਏ ਨੇ ਤਾਂ ਸਾਹਿਬ ਤੇ ਕਲਗੀਧਰ ਪਾਸ਼ਾ ਜੀ ਨੇ ਆ ਬੈ ਕੇ 14 ਮਹੀਨੇ 14 ਦਿਨ 14 ਗੱਡੀਆਂ ਬੈ ਕੇ ਤਪ ਕੀਤੇ ਮਹਾਰਾਜੀ ਹਜੂਰ ਸਾਹਿਬ ਦੀ ਧਰਤੀ ਤੇ ਆਉਣ ਤੋਂ ਪਹਿਲਾਂ ਪੰਜਾਬ ਦੀ ਧਰਤੀ ਤੇ ਮਹਾਰਾਜੀ ਨੇ 14 ਜੰਗ ਫਤੇ ਲਾਏ ਫਿਰ ਹਜੂਰ ਸਾਹਿਬ ਆਖੇ ਆਏ ਬਾਅਦ ਇਥੇ ਸੰਨ 1709 ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਲਿਖਵਾਏ ਦੋਨੋਂ ਪਿਆਰਾ ਜੀ ਆਪ ਲਿਖਦੇ ਰਹੇ ਜਪਜੀ ਸਾਹਿਬ ਤੋਂ ਲੈ ਕੇ ਰਾਗ ਮਾਲਾ ਤੱਕ ਸੰਪੂਰਨ ਬਾਣੇ 661 ਅੰਗ ਦੇ ਦਰਜ ਹਾਂ ਦੋਆਂ ਸਫਿਆਂ ਦਾ ਇੱਕ ਨੰਬਰ ਆਂਦੇ ਤਾਂ ਕਰਕੇ 661 ਵੇ ਸਾਰੀ ਗੁਰਬਾਣੀ ਦਰਜ ਹਾਂ ਇੱਥੇ ਦੋਨੋਂ ਪਿਆਰਾ ਜੀ ਨੇ ਮਹਾਰਾਜ ਚਤਰਕਾਰੀ ਦੂਰਦਰਸ਼ਨ ਕਰ ਲਾਹ ਪਹਿਲੀ ਬਾਤ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਬਾਲਾਂ ਤੇ ਮਰਦਾਨਾ ਜੀ ਬੈਠੇ ਮਹਾਰਾਜ ਪਹਿਲੇ ਰੇਸ਼ਮ ਦੀ ਦਸਤਾਰ ਸਜਾਉਂਦੇ ਉਸ ਸਮੇਂ ਦੇ ਸਰੇਗਰ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨਾਲ ਪੰ ਪਿਆਰੇ ਸਾਬਾਨ ਤਖਸਾਲਬਜ ਮਹਾਰਾਜੀ ਵੱਡੇ ਸਰੂਪ ਲੈ ਕੇ ਆਏ ਬਾਬਾ ਦੇਵ ਸਿੰਘ ਜੀ ਬਾਬਾ ਮਨੀ ਸਿੰਘ ਦੇ ਹੱਥੋਂ ਲਿਖਾਇ ਸਾਬੋਦੀ ਤਲਵੰਡੀ ਪੰਜਾਬ ਇੱਥੇ ਉਹਨਾਂ ਨੂੰ ਤਿਲਕ ਲਾਇਆ ਹਜੂਰ ਸਾਹਿਬ ਦੂਜਾ ਗੁਰੂ ਗ੍ਰੰਥ ਸਾਹਿਬ ਇੱਥੇ ਲਿਖਿਆ ਪਿਆਰੇ ਦਿਆ ਸਿੰਘ ਪਿਆਰੇ ਧਰਮ ਸਿੰਘ ਜੀ ਨੇ ਇਸ ਤੋਂ ਬਾਅਦ ਹਜੂਰ ਸਾਹਿਬ ਵਿੱਚ ਕੋਈ ਸਰੂਪ ਆਏ ਨਹੀਂ ਮਹਾਰਾਜ ਕਲਗੀਧਰ ਪਾਸ਼ਾ ਜੀ ਦੇ ਨਾਮ ਨਾਲ ਆਏ ਹਜੂਰ ਸਾਹਿਬ ਇਹ ਦੋਹਾਂ ਪਿਆਰਾਂ ਜੀ ਦੇ ਨਾਮ ਤੇ ਇਹ ਸਾਨ ਪ੍ਰਸਿੱਧਾ ਇਹਨਾਂ ਪਿਆਰਾਂ ਜੀ ਦੇ ਲੜੀਵਾਰ ਆਪਣੇ ਹੱਥੋਂ ਲਿਖੇ ਜੁਗੋ ਜੁਗਟਾਲ ਚਾਰ ਤੱਕ ਦੇ ਮਾਲਕ ਧੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਂ 6 ਗੁਰੂ ਅਤੇ 15 ਭਗਤਾਂ ਦੀ ਸਾਰੀ ਬਾਣੀ ਸੰਪੂਰਨ ਦਰਜ ਹਾਂ ਸਾਰੀਆਂ ਸੰਤਾਂ ਪ੍ਰੇਮ ਭਾਵਨਾ ਸ਼ਰਧਾ ਪਿਆਰ ਨਾਲ ਦਰਸ਼ਨਦਾਰੇ ਕਰ ਲੋ ਪਵਨ ਨਿਸ਼ਾਨਾਂ ਦੀ ਆਪ ਸਾਰੇ ਖੁਸ਼ੀਆਂ ਪ੍ਰਾਪਤ ਕਰੋ ਬੋਲੇ ਸੋ ਨਿਹਾਲ ਇਹ ਇੱਕ ਪਵਿੱਤਰ ਗ੍ਰੰਥਾ ਜਿਹੜਾ ਹੱਥ ਲਿਖਤ ਹੈਗਾ ਜਿਹਦੇ ਵਿੱਚ ਤਸਵੀਰਾਂ ਵੀ ਜੜੀਆਂ ਬੜੀਆਂ ਨਜ਼ਰ ਆਉਂਦੀਆਂ ਨੇ ਗੁਰਨਾਨਕ ਪਾਤਸ਼ਾਹ ਜੀ ਦੀ ਜਿਹੜੀ ਤਸਵੀਰ ਹੈਗੀ ਆ ਉਹ ਸਾਹਮਣੇ ਨਜ਼ਰ ਆ ਰਹੀ ਆ ਪ੍ਰਾਤਨ ਸਮੇਂ ਦੀ ਜਿਹੜੀ ਹੈ ਇਹ ਤਸਵੀਰ ਜਿਹੜੀ ਦਰਸਾਈ ਜਾਂਦੀ ਆ ਤੇ ਅੱਗੇ ਗੁਰੂ ਸਾਹਿਬ ਦੀ ਜਿਹੜੀ ਤਸਵੀਰ ਹੈ ਉਹ ਵੀ ਆ ਪਰ ਅੱਜ ਬੇਸ਼ੱਕ ਇਹ ਗ੍ਰੰਥ ਜਿਹੜਾ ਬਿਰਧ ਹੋ ਚੁੱਕਿਆ ਰਾਜਵੀ ਸੰਗਤਾਂ ਜੜੀਆਂ ਨੇ ਉਹ ਦਰਸ਼ਨ ਕਰਦੀਆਂ ਦਰਸ਼ਨ ਦੀਦਾਰੇ ਕਰਦੀਆਂ ਇੱਥੇ ਜੜੀਆਂ ਦੇਖਦੀਆਂ ਬਿਲਕੁਲ ਹੱਥ ਲਿਖਤ ਜਿਹੜੀ ਆ ਉਹ ਜਿਹੜੀ ਆ ਪੂਰੀ ਲਿਖਾਈ ਹੈ ਇੱਥੇ ਇਸ ਦੇ ਵਿੱਚ ਤੁਸੀਂ ਜੇ ਦੇਖੋ ਤਾਂ ਇੱਕ ਇੱਕ ਜਿਹੜਾ ਇਹਦਾ ਅੱਖਰ ਆਪ ਕਲਮ ਨਾਲ ਲਿਖਿਆ ਹੋਇਆ ਨਜ਼ਰ ਆਉਂਦਾ ਹੈ ਤੇ ਆਮ ਕਰਕੇ ਅੱਜ ਕੱਲ ਜਿਹੜੀ ਪ੍ਰਿੰਟਿੰਗ ਹੁੰਦੀ ਆ ਪਰ ਇਹ ਪ੍ਰਿੰਟਿੰਗ ਨਹੀਂ ਇਹ ਹੱਥ ਲਿਖਤ ਪੂਰਾ ਗ੍ਰੰਥ ਹੈਗਾ ਜਿਹੜਾ ਪੰਨੇ ਵੀ ਜਿਹੜੇ ਸੁਨਹਿਰੀ ਨਜ਼ਰ ਆਉਂਦੇ ਨੇ ਇਹ ਦੁਰਲਭ ਤਸਵੀਰ ਹੈ ਜਿਹੜੀ ਕਿ ਅੱਜ ਇੱਥੇ ਸਾਨੂੰ ਦੇਖਣ ਨੂੰ ਮਿਲ ਰਹੀ ਆ ਇੱਥੇ ਸੇਵਾ ਲੰਬੇ ਸਮੇਂ ਤੋਂ ਚੱਲ ਰਹੀ ਆ ਭਾਈ ਦਿਆ ਸਿੰਘ ਭਾਈ ਧਰਮ ਸਿੰਘ ਜੀ ਦੇ ਸਥਾਨ ਦੇ ਉੱਤੇ ਇਹ ਗ੍ਰੰਥ ਜਿਹੜਾ ਨਾਲ ਸ਼ੋਭਿਤ ਹੈਗਾ ਜਿੱਥੇ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ ਦਰਸ਼ਨ ਦੀਦਾਰੇ ਕਰਦੇ ਆ ਇੱਕ ਪਰਿਵਾਰ ਆ ਜਿਹੜਾ ਸ਼ੁਰੂ ਤੋਂ ਜਿਹੜਾ ਸੇਵਾ ਕਿੰਨਾ ਟਾਈਮ ਹੋ ਗਿਆ ਇਹ ਸਾਡੇ ਸੁਖਾ ਹੀ ਪਰਿਵਾਰ ਵੱਲੋਂ ਇਹ ਸੰਦੀਪ ਪੀੜੀਦਰ ਪੀੜੀ ਸੇਵਾ ਚੱਲੀ ਆ ਰਹੀ ਹੈ ਮਹਾਰਾ ਦੇ ਕਿਰਪਾ ਨਾਲ ਇਹ ਸਾਡੇ ਹੁਣ ਚੌਥੀ ਪੀੜੀ ਸੇਵਾ ਕਰ ਰਹੀ ਹੈ ਕਿ ਬਿਲਕੁਲ ਇਹ ਗ੍ਰੰਥ ਸਾਹਿਬ ਹੈਗੇ ਨੇ ਸੰਗਤਾਂ ਦਰਸ਼ਨ ਕਰਨ ਲਈ ਇੱਥੇ ਆਉਂਦੀਆਂ ਨੇ ਦਰਸ਼ਨਦਾਰ ਕੀਤੇ ਜਾਂਦੇ ਨੇ ਤੇ ਇਹ ਗ੍ਰੰਥ ਸਾਹਿਬ ਜਿਹੜੇ ਨੇ ਪੁਰਾਤਨ ਨੇ ਪੁਰਾਤਨ ਹੋਣ ਕਰਕੇ ਅੱਜ ਸੰਗਤਾਂ ਇੱਥੇ ਪਹੁੰਚਦੀਆਂ ਨੇ ਇਸ ਥਾਂ ਤੇ ਦਰਸ਼ਨ ਕਰਦੀਆਂ ਤੇ ਉਹ ਗ੍ਰੰਥ ਸਾਹਿਬ ਜਿਹੜੇ ਅੱਜ ਤੁਹਾਨੂੰ ਅਸੀਂ ਇਹ ਦੁਰਲਭ ਤਸਵੀਰ ਦਿਖਾਈ ਹੈ ਸ਼ਾਇਦ ਇਹ ਕਿਤੇ ਦੇਖਣ ਨੂੰ ਮਿਲੇ ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀ ਸਿੰਘ ਅਸ਼ਕ ਪੀ.ਟੀ.ਸੀ ਨਿਊਜ਼ ਨੰਦੇੜ ਸਾਹਿਬ